ਜੇ ਤੂੰ ਚਾਹੁੰਦਾ ਹੈ ਕਿ ਮੇਰਾ ਪਰਿਵਾਰ ਵੀ ਜੁੜੇ, ਮੇਰੇ ਬੱਚੇ ਵੀ ਜੁੜਨ, ਸਾਡੇ ਘਰਾਂ 'ਚ ਸਿੱਖੀ ਰਵੇ, ਉਹਦੇ ਵਾਸਤੇ ਗੱਲਾਂ ਵਾਲੀ ਸਿੱਖੀ ਨਹੀਂ, ਅੰਦਰ ਗੁਰੂ ਸਾਹਿਬ ਪ੍ਰਤੀ ਜੇ ਪਿਆਰ ਬਣੇਗਾ, ਉਹ ਪਿਆਰ ਦਾ ਅਸਰ ਸਾਡੇ ਬੱਚਿਆਂ ਦੇ ਵਿੱਚ ਪਿਆਰ ਭਰਿਆ ਜਾਣਾ। ਗੱਲਾਂ ਵਾਲੀ ਸਿੱਖੀ ਨਾਲ ਨਹੀਂ ਵੀ ਮੈਂ ਅੰਮ੍ਰਿਤ ਛਕ ਲਿਆ, ਮੈਂ ਦਾੜ੍ਹੀ ਰੱਖ ਲਈ ਹੈ, ਹੁਣ ਮੈਂ ਕਲੇਸ਼ ਪਾਈ ਰੱਖਦਾ। ਮੁੰਡਿਓ ਅੰਮ੍ਰਿਤ ਨਹੀਂ ਛਕਦੇ, ਤੂੰ ਦਾੜ੍ਹੀ ਨਹੀਂ ਰੱਖਦਾ, ਤੂੰ ਕੇਸ ਨਹੀਂ ਰੱਖਦਾ, ਤੂੰ ਪੱਗ ਨਹੀਂ ਬੰਨ੍ਹਦਾ, ਮੈਂ ਪੁੰਨੀ ਤੂੰ ਪਾਪੀ, ਮੈਂ ਠੀਕ ਤੂੰ ਗਲਤ। ਧਿਆਨ ਨਾਲ ਸੁਣਿਓ, ਜੇ ਇਹ ਗੱਲਾਂ ਬਾਪੂ ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਬੱਚਿਆਂ ਨਾਲ ਲੜਦਾ ਰਹਿੰਦਾ ਹੈ, ਖਿੱਝਦਾ ਰਹਿੰਦਾ ਹੈ, ਝਿੜਕਦਾ ਰਹਿੰਦਾ ਹੈ, ਇਹਦਾ ਅਸਰ ਇੰਨਾ ਨਹੀਂ ਹੋਣਾ ਜਿੰਨਾ ਅਸਰ ਹੋਣਾ ਹੈ। ਬਾਪੂ ਸਵੇਰੇ ਨਿਤਨੇਮ ਕਰਦਾ, ਬਾਣੀ ਪੜ੍ਹਦਾ, ਬਾਣੀ ਦੇ ਪਿਆਰ ਵਿੱਚ ਪੁੱਤ ਨੇ ਵੇਖਿਆ ਉਹਦੀਆਂ ਅੱਖਾਂ ਚੋਂ ਹੰਝੂ ਵਗ ਰਹੇ ਹੈ। ਪਿਓ ਜਜ਼ਬਾਤੀ ਹੋ ਕੇ ਪਿਆਰ ਵਿੱਚ ਭਿੱਜ ਕੇ ਕੀਰਤਨ ਸੁਣਦਾ। ਧਿਆਨ ਨਾਲ ਸੁਣੋ, ਮੰਨ ਲਓ ਦਰਬਾਰ ਸਾਹਿਬ ਦਾ ਕੀਰਤਨ ਹੋ ਰਿਹਾ ਹੈ, ਚੰਗੇ ਰਾਗੀ ਸਿੰਘ ਸ਼ਬਦ ਪੜ੍ਹ ਰਹੇ ਨੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਰਹੇ ਹੈ ਤੇ ਸ਼ਬਦ ਗਾਇਨ ਹੋ ਰਿਹਾ, ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਦਰਸ਼ਨ ਕਰਾਂ ਮੈਂ। ਕੋਈ ਵੈਰਾਗ ਦਾ, ਕੋਈ ਪਿਆਰ ਦਾ, ਕੋਈ ਮਿਲਾਪ ਦਾ ਸ਼ਬਦ ਗਾਇਆ ਜਾ ਰਿਹਾ ਹੈ ਤੇ ਪਿਤਾ ਜਿਹੜਾ ਹੈ ਉਹ ਟੀਵੀ ਅੱਗੇ ਬੈਠਾ ਹੈ। ਸਵੇਰ ਦੇ ਚਾਰ ਸਾਢੇ ਚਾਰ ਦਾ ਸਮਾਂ ਹੈ, ਇਸ਼ਨਾਨ ਕਰਕੇ ਟੀਵੀ ਅੱਗੇ ਬੈਠਾ ਪਿਤਾ, ਉਧਰੋਂ ਗੁਰੂ ਗ੍ਰੰਥ ਸਾਹਿਬ ਆ ਰਹੇ ਹੈ ਤੇ ਇਹ ਐ ਵੈਰਾਗ ਵਿੱਚ ਭਿੱਜ ਕੇ ਬੈਠਾ ਹੈ, ਜੁੜਿਆ ਹੈ। ਜੇ ਤੁਹਾਡਾ ਬੱਚਾ ਇਦਾਂ ਦੀ ਹਾਲਤ ਵਿੱਚ ਆਪਣੇ ਪਿਤਾ ਨੂੰ ਜੁੜੇ ਨੂੰ ਵੇਖਦਾ, ਓਨਾ ਅਸਰ ਤੇਰੀ ਸਾਰੇ ਦਿਨ ਦਾ ਰੌਲਾ ਪਾਇਆ, ਮਹੀਨਿਆਂ ਦਾ ਰੌਲਾ ਪਾਇਆ, ਤੇਰੀਆਂ ਗੱਲਾਂ ਦਾ ਇੰਨਾ ਅਸਰ ਨਹੀਂ ਹੋਣਾ ਜਿੰਨਾ ਤੇਰੇ ਦੋ ਚਾਰ ਹੰਝੂਆਂ ਦਾ ਅਸਰ ਤੇਰੇ ਪੁੱਤ ਤੇ ਹੋ ਜਾਣਾ। ਕਿਉਂ? ਕਿਉਂਕਿ ਹੁਣ ਤੂੰ ਪਿਆਰ ਵਿੱਚ ਭਿੱਜ ਕੇ ਸੁਣ ਰਿਹਾ। ਉਹ ਜਿਹੜਾ ਇਮੋਸ਼ਨ ਹੈ ਨਾ, ਮੈਗਨੈਟਿਕ ਸਿਸਟਮ, ਜਿਹੜੀ ਖਿੱਚ ਹੁੰਦੀ ਹੈ ਉਹ ਤੇ ਜਜ਼ਬਾਤ ਦੀ ਹੁੰਦੀ ਹੈ, ਇਮੋਸ਼ਨ ਦੀ ਹੁੰਦੀ ਹੈ। ਇਸੇ ਕਰਕੇ ਜਜ਼ਬਾਤ ਵੀ ਬੜਾ ਜ਼ਰੂਰੀ ਹੁੰਦਾ ਹੈ। ਜੇ ਜਜ਼ਬਾਤ ਨਾ ਹੋਣ ਫਿਰ ਤੇ ਬੰਦਾ ਹੈ ਹੀ ਨਹੀਂ, ਇਮੋਸ਼ਨ ਹੀ ਕੋਈ ਨਹੀਂ ਬੰਦੇ ਅੰਦਰ, ਜਜ਼ਬਾਤ ਹੀ ਕੋਈ ਨਹੀਂ, ਫਿਰ ਤੇ ਬੰਦਾ ਹੀ ਕਾਹਦਾ ਹੋਇਆ। ਤੇ ਹੁਣ ਜੇ ਅਸੀਂ ਸਿੱਖ ਹਾਂ, ਅਸੀਂ ਨਾਲ ਗੁਰੂ ਸਾਹਿਬ ਦੇ ਪਿਆਰੇ ਸਿੱਖ ਵੀ ਬਣਨਾ ਹੈ, ਪਿਆਰ ਕਰਨਾ ਹੈ। ਜੇ ਬੱਚਿਆਂ 'ਚ ਸਿੱਖੀ ਭੇਜਣੀ ਹੈ ਫਿਰ ਅਸਰ ਹੋਣਾ। ਜੇ ਆਪਾਂ ਕਹਿੰਦੇ ਆ ਵੀ ਮੇਰਾ ਪੁੱਤ ਅੰਮ੍ਰਿਤਧਾਰੀ ਬਣੇ, ਮੇਰੀ ਧੀ ਵੀ ਅੰਮ੍ਰਿਤਧਾਰੀ ਬਣੇ, ਸਾਡੇ ਘਰਾਂ 'ਚ ਸਿੱਖੀ ਦੀ ਵੇਲ ਅੱਗੇ ਹਰੀ ਭਰੀ ਹੋਵੇ, ਹਰੀ ਭਰੀ ਹੋਏਗੀ ਜੇ ਤੂੰ ਪਿਆਰ ਕਰੇਗਾ। ਤੇਰੇ ਪਿਆਰ ਦਾ ਅੱਗੇ ਅਸਰ ਹੋਣਾ ਹੈ। ਤੇਰੇ ਬੱਚਿਆਂ ਨੂੰ ਪ੍ਰੇਮੀ ਤੇਰੇ ਪਿਆਰ ਨੇ ਬਣਾਉਣਾ ਹੈ। ਪ੍ਰੇਮ ਇੰਨਾ ਗੁਰੂ ਸਾਹਿਬ ਨਾਲ ਕਰੀਏ ਕਿ ਸਾਡੇ ਬੱਚੇ ਵੀ ਕਹਿਣ ਅਸੀਂ ਵੀ ਗੁਰੂ ਸਾਹਿਬ ਨੂੰ ਪ੍ਰੇਮ ਕਰਨਾ ਹੈ। ਤਾਂ ਹੁਣ ਮੰਨ ਲਓ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਜਾਣਾ ਹੈ, ਆਪਾਂ ਫਤਿਹਗੜ੍ਹ ਸਾਹਿਬ ਭੈਣਾਂ ਭਰਾਵਾਂ ਨੂੰ ਬੱਚਿਆਂ ਨੂੰ ਇਕੱਠਿਆਂ ਕੀਤਾ, ਗਏ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ, ਮੱਥਾ ਟੇਕਿਆ। ਮੈਂ ਕੱਲ ਨਮਸਕਾਰ ਕਰਨ ਵਾਸਤੇ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਗਿਆ।
ਤੇ ਮੈਂ ਵੇਖਦਾ ਸੀ ਭੋਰਾ ਸਾਹਿਬ ਜਿਹੜਾ ਜਿੱਥੇ ਗੁਰੂ ਤੇਗ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਉਹ ਕੰਧ ਸਾਹਿਬ, ਉਹ ਜਗ੍ਹਾ, ਉਹ ਥਾਂ, ਉਹ ਜਿਹੜਾ ਥੱਲੇ ਸਥਾਨ ਹੈ। ਤੇ ਮੈਂ ਵੇਖਦਾ ਸੀ ਕਈ ਸੱਜਣ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਉੱਥੇ ਪਾਠ ਕਰ ਰਹੇ ਸੀ। ਕੋਈ ਕੰਧ ਦੇ ਨਾਲ ਸਿਰ ਲਾ ਕੇ ਅੱਖਾਂ ਬੰਦ ਕਰਕੇ ਬੈਠਾ ਸੀ, ਕੋਈ ਕੰਧ ਨਾਲ ਢੋ ਲਾ ਕੇ ਬੈਠਾ ਸੀ। ਬਹੁਤ ਪਿਆਰ ਨਾਲ ਕਈ ਸੱਜਣ ਬੈਠੇ। ਪਿਤਾ ਪਾਠ ਕਰ ਰਿਹਾ, ਛੋਟਾ ਜਿਹਾ ਬੱਚਾ ਸੱਤ ਕੁ ਸਾਲ ਦਾ, ਉਹ ਵੀ ਆਪਣੇ ਪਿਤਾ ਦੇ ਨਾਲ ਚੌਂਕੜਾ ਮਾਰ ਕੇ ਕੋਲ ਬੈਠਾ। ਉਹ ਵੇਖ ਰਿਹਾ ਮੇਰੇ ਪਿਤਾ ਜੀ ਕਿਵੇਂ ਪਿਆਰ ਨਾਲ ਬਹਿ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਆ, ਮੇਰਾ ਪਿਤਾ ਜੀ ਗੁਰੂ ਸਾਹਿਬ ਕੋਲ ਲੈ ਕੇ ਆਏ ਹੈ। ਉਹ ਟਿਕਟਕੀ ਲਗਾ ਕੇ ਪੁੱਤ ਪਿਤਾ ਉਹ ਜਗ੍ਹਾ ਵੱਲ ਵੇਖ ਰਿਹਾ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਸਥਾਨ ਵੱਲ ਵੇਖ ਰਿਹਾ ਤੇ ਬੱਚਾ ਆਪਣੇ ਪਿਤਾ ਵੱਲ ਵੇਖ ਰਿਹਾ। ਤੇ ਜਦੋਂ ਇਦਾਂ ਕਿਤੇ ਬੈਠਿਆਂ ਪਿਓ ਦੀਆਂ ਅੱਖਾਂ 'ਚੋਂ ਪਾਣੀ ਆ ਜਾਏ, ਸਾਹਿਬਜ਼ਾਦਿਆਂ ਦਾ ਨਾਂ ਲੈ ਕੇ, ਕਲਗੀਧਰ ਪਾਤਸ਼ਾਹ ਦਾ ਨਾਂ ਲੈ ਕੇ, ਇਤਿਹਾਸ ਦੀ ਗੱਲ ਕਰਦਿਆਂ ਕਰਦਿਆਂ, ਉਹ ਬੱਚਾ ਕਦੇ ਭੁੱਲ ਨਹੀਂ ਸਕਦਾ। ਬੱਚੇ ਤੇ ਅਸਰ ਹੋਣਾ ਹੈ ਆਪਣੇ ਪਿਓ ਦੇ ਪਿਆਰ ਦਾ, ਉਹ ਪਿਆਰ ਜਿਹੜਾ ਗੁਰੂ ਸਾਹਿਬ ਨੂੰ ਕਰਦਾ ਹੈ। ਪਿਆਰ ਦਾ ਬੀਜ ਬੀਜਣਾ ਪੈਣਾ, ਬੱਚਿਆਂ ਦੇ ਅੰਦਰ ਪਿਆਰ ਦਾ ਦੀਵਾ ਜਗਾਉਣਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਦੇ ਵਿੱਚ ਵੀ ਸਿੱਖੀ ਦਾ ਅਸਰ ਹੋਵੇ। ਇਹ ਵੀ ਗੱਲ ਪੱਕੀ ਹੈ, ਮੰਨ ਲਓ ਪਿਤਾ ਬਹੁਤ ਪਿਆਰ ਕਰਦਾ ਹੈ ਗੁਰਸਿੱਖੀ ਨਾਲ, ਸਤਿਗੁਰ ਨਾਲ, ਬੱਚਾ ਟੁੱਟ ਵੀ ਜਾਏਗਾ, ਵਿਗੜ ਵੀ ਜਾਏਗਾ, ਗਲਤ ਰਾਹ ਤੇ ਵੀ ਤੁਰ ਪਏਗਾ, ਉਹ ਕਦੇ ਨਾ ਕਦੇ ਜ਼ਰੂਰ ਵਾਪਸ ਸਿੱਖੀ ਚ ਆ ਜਾਏਗਾ ਜੇ ਸਾਡੇ ਅੰਦਰ ਪਿਆਰ ਹੋਇਆ। ਜੇ ਭੇਖੀ ਸਿੱਖ ਬਣੇ ਰਹੇ, ਗੱਲਾਂ ਹੀ ਕਰਦੇ ਰਹੇ, ਕਦੇ ਵੀ ਕੋਈ ਅੰਦਰ ਸ਼ਰਧਾ ਨਾ ਬਣੀ, ਕੋਈ ਅੰਦਰ ਪਿਆਰ ਨਾ ਬਣਿਆ, ਸਾਡੇ ਨਿਆਣੇ ਸਮਝ ਜਾਂਦੇ ਐ, ਦਿਨ ਰਾਤ ਸਾਨੂੰ ਵੇਖਦੇ ਐ। ਉਹ ਕਹਿੰਦੇ ਆ ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚਿਆ। ਬੱਚੇ ਵੇਖ ਲੈਂਦੇ ਨੇ ਬਾਪੂ ਦਾ ਮੁਖ ਹੋਰ ਹੈ ਤੇ ਮਨ 'ਚ ਕੁਝ ਹੋਰ ਹੈ, ਇਹਦਾ ਅਸਰ ਨਹੀਂ ਫਿਰ ਹੋਣਾ, ਪ੍ਰਭਾਵ ਨਹੀਂ ਰਹਿਣਾ। ਇਸ ਕਰਕੇ ਜੇ ਚਾਹੁੰਦੇ ਆ ਕਿ ਬੱਚੇ ਜੁੜਨ, ਮੇਰਾ ਬੱਚਾ ਸਿੱਖੀ ਨਾਲੋਂ ਕਦੇ ਨਾ ਟੁੱਟੇ, ਤੇ ਤੈਨੂੰ ਖੁਦ ਗੁਰੂ ਸਾਹਿਬ ਨਾਲ ਭੇਖੀ ਸਿੱਖ ਨਹੀਂ, ਅਸਲੀ ਸਿੱਖ ਬਣ ਕੇ ਵਿਖਾਉਣਾ ਪੈਣਾ, ਫਿਰ ਬੱਚਾ ਜੁੜੇਗਾ। ਬੱਚਾ ਵੇਖੇ ਵੀ ਇਹ ਕਿਵੇਂ ਪਾਠ ਕਰਦਾ ਹੈ, ਕਿਵੇਂ ਨਿਤਨੇਮ ਕਰਦਾ ਹੈ, ਕਿਵੇਂ ਮੇਰਾ ਪਿਤਾ ਜੁੜਦਾ ਹੈ, ਕਿਵੇਂ ਇਹਦਾ ਉਹ ਮਾਹੌਲ ਦਾ ਅਸਰ ਸਾਰਾ ਹੁੰਦਾ ਹੈ, ਅਸਰ ਮਾਹੌਲ ਦਾ ਹੈ। ਸਮਝ ਆਵੇ ਸਾਡੇ ਲਈ ਜ਼ਰੂਰੀ ਕੀ ਹੈ। ਹੁਣ ਆਪਾਂ ਇੱਥੇ ਸਤ ਸੰਗਤ ਚ ਆਏ ਆ, ਇੱਥੇ ਸਾਡੇ ਲਈ ਜ਼ਰੂਰੀ ਕੀ ਹੈ? ਜੇ ਅਗਲਾ ਪੁੱਛੇ ਵੀ ਪ੍ਰੋਗਰਾਮ ਚ ਆਏ ਆ ਕਾਹਦੇ ਵਾਸਤੇ, ਸਿਰਫ ਇੰਨਾ ਹੀ ਥੋੜਾ ਵੀ ਰੌਣਕ ਮੇਲਾ ਵੇਖਿਆ, ਵਧੀਆ ਇਕੱਠ ਸੀ, ਬੜੀ ਸੰਗਤ ਆਈ ਸੀ, ਪ੍ਰਸ਼ਾਦਾ ਪਾਣੀ ਸੋਹਣਾ ਬਣਿਆ ਸੀ, ਦਾਲ ਸਬਜ਼ੀਆਂ ਕਿਵੇਂ ਦੀਆਂ ਬਣੀਆਂ ਸੀ, ਬਸ ਆਇਆ ਛਕਿਆ ਤੇ ਘਰ ਨੂੰ ਮੁੜ ਗਏ।
ਕੀ ਗਾਇਆ, ਕੋਈ ਸ਼ਬਦ ਗਾਇਆ, ਮਾੜਾ ਮੋਟਾ ਚੇਤਾ ਰਹਿ ਗਿਆ? ਨਹੀਂ। ਇੱਕ ਇੱਕ ਬੰਦਾ ਇਹ ਸੋਚ ਕੇ ਆਉਂਦਾ ਹੈ, ਮੈਂ ਉੱਥੇ ਕੁਝ ਸਿੱਖਣਾ, ਮੈਂ ਆਪਣੀ ਜ਼ਿੰਦਗੀ ਵਿੱਚ ਚੇਂਜ ਲਿਆਉਣਾ ਹੈ, ਮੈਂ ਕੋਈ ਚੰਗੀ ਗੱਲ ਆਪਣੇ ਜੀਵਨ ਵਿੱਚ ਸਿੱਖਣੀ ਹੈ, ਕੁਝ ਨਾ ਕੁਝ ਮੈਂ ਸਿੱਖਣਾ ਹੈ। ਤੇ ਚੰਗਾ ਸਿੱਖ ਬਣ ਜਾਏ ਸਹੀ, ਕੁਦਰਤ ਸਿਖਾਉਣ ਲੱਗ ਜਾਂਦੀ ਹੈ। ਅੱਗੇ ਵਾਲਾ ਪ੍ਰਚਾਰਕ ਢਿੱਲਾ ਵੀ ਹੋਇਆ ਨਾ ਜੇ, ਉਹਦੀ ਕਾਬਲੀਅਤ ਵੀ ਨਾ ਹੋਈ, ਬੰਦਾ ਚੰਗਾ ਸਿਖਿਆਰਥੀ ਹੋਵੇ ਉਹ ਤਾਂ ਵੀ ਸਿੱਖ ਲੈਂਦਾ। ਸਿੱਖ ਬਣੋ ਚੰਗੇ। ਸਾਡਾ ਸਾਰੀ ਜ਼ਿੰਦਗੀ ਜ਼ੋਰ ਲੱਗਿਆ ਰਹਿੰਦਾ ਹੈ, ਗੁਰੂ ਚੰਗਾ ਮਿਲੇ, ਮੈਨੂੰ ਗੁਰੂ ਚੰਗਾ ਮਿਲੇ। ਚੰਗਾ ਸਿੱਖ ਬਣ ਜਾ, ਪੱਤਾ ਪੱਤਾ ਸਿਖਾਉਣ ਲੱਗ ਜਾਂਦਾ ਹੈ, ਪੱਤਾ ਪੱਤਾ ਸਿਖਾਉਂਦਾ ਹੈ। ਜਿਉਂ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਟੁੱਟ ਰਿਹਾ ਸੀ ਪੱਤਾ, ਉਹਨੂੰ ਵੇਖ ਕੇ ਸਿੱਖ ਲੈਣਾ। ਪੱਤਾ ਪੀਲਾ ਹੋਇਆ ਪਿਆ ਸੀ, ਉਹਨੂੰ ਵੇਖ ਕੇ ਵੀ ਸਮਝ ਆ ਜਾਣੀ ਹੈ। ਪੱਤਾ ਹਰਾ ਸੀ, ਹਰੇ ਤੋਂ ਬਾਅਦ ਪੀਲਾ ਸੀ, ਪੀਲੇ ਤੋਂ ਬਾਅਦ ਝੜ ਗਿਆ। ਓਏ ਮੇਰਿਆ ਮਨਾ, ਇਦਾਂ ਹੀ ਦਾੜ੍ਹੀ ਕਾਲੀ ਸੀ, ਕਾਲੀ ਤੋਂ ਬਾਅਦ ਚਿੱਟੀ ਸੀ, ਚਿੱਟੀ ਤੋਂ ਬਾਅਦ ਹੁਣ ਅੱਗੇ ਕੱਖ ਨਹੀਂ, ਖਤਮ ਹੀ ਹੋਣਾ ਹੈ। ਹਰੇ ਤੋਂ ਬਾਅਦ ਪੱਤਾ ਪੀਲਾ ਹੋ ਗਿਆ, ਇਦਾਂ ਹੀ ਦਾੜ੍ਹੀਆਂ ਚਿੱਟੀਆਂ ਹੋਈਆਂ, ਅੱਗੇ ਖਤਮ ਹੈ ਕੰਮ। ਸਿੱਖਣ ਵਾਲੇ ਨੇ ਪੱਤੇ ਤੋਂ ਸਿੱਖਣਾ ਹੈ। ਚੰਗਾ ਸਿੱਖ ਹੈ ਜਿਹੜਾ, ਉਹਨੂੰ ਕੁਦਰਤ ਸਿਖਾਉਂਦੀ ਹੈ। ਸਿਖਿਆਰਥੀ ਹੈ ਜਿਹੜਾ, ਜਿਹੜਾ ਸਿੱਖਣਾ ਚਾਹੁੰਦਾ ਹੈ। ਮੈਂ ਜ਼ਿੰਦਗੀ 'ਚ ਬੜੇ ਸੱਜਣ ਇਦਾਂ ਦੇ ਵੇਖੇ ਐ, ਕਈਆਂ ਨੂੰ ਉਸਤਾਦਾਂ ਨੇ ਕੁੱਟਿਆ ਵੀ ਬੜਾ, ਚੰਡਿਆ ਵੀ ਬੜਾ, ਜ਼ੋਰ ਬੜਾ ਲਾਇਆ, ਤਾਂ ਨਹੀਂ ਸਿੱਖੇ। ਤੇ ਕਈ ਇਦਾਂ ਦੇ ਐ, ਉਸਤਾਦ ਕੋਈ ਚੰਗਾ ਮਿਲਿਆ ਹੀ ਨਹੀਂ, ਚੰਗੇ ਸਿੱਖ ਸਨ, ਸਿਖਿਆਰਥੀ ਸਨ, ਉਹ ਘਰ ਬਹਿ ਕੇ ਵੀ ਬੜਾ ਸੋਹਣਾ ਸਿੱਖ ਗਏ। ਸਿੱਖ ਚੰਗਾ ਹੋਵੇ ਜਿਹੜਾ, ਉਹਨੂੰ ਤੇ ਮਿਲ ਜਾਣਾ ਕੁਛ ਨਾ ਕੁਛ, ਉਹਨੇ ਨੁਕਤੇ ਲੱਭ ਲੈਣੇ ਆ। ਚੰਗਾ ਜਿਹੜਾ ਸਿੱਖ ਹੈ ਉਹਨੂੰ ਕੁਝ ਨਾ ਕੁਝ ਮਿਲ ਜਾਣਾ ਹੈ। ਤੇ ਜੇ ਸਿੱਖ ਚੰਗਾ ਨਹੀਂ, ਸਾਡੇ 'ਚ ਸਿੱਖਣ ਦੀ ਕਲਾ ਨਹੀਂ, ਗੁਰੂ ਭਾਵੇਂ ਗੁਰੂ ਨਾਨਕ ਪਾਤਸ਼ਾਹ ਵੀ ਸਾਡੇ ਸਾਹਮਣੇ ਹੋਣ ਨਾ, ਤਾਂ ਵੀ ਅਸੀਂ ਨਹੀਂ ਸਿੱਖਣਾ। ਹੁਣ ਸਾਡੇ ਕੋਲੇ ਘਾਟ ਥੋੜਾ, ਗੁਰੂ ਗ੍ਰੰਥ ਸਾਹਿਬ ਸਾਡੇ ਸਤਿਗੁਰੂ ਹੈ, ਪਰ ਇਹ ਬਚਨ ਵੀ ਆਪਾਂ ਪੜ੍ਹਦੇ ਹਾਂ ਨਾ ਕਬੀਰ ਸਾਹਿਬ ਜੀ ਦਾ, ਸਾਚਾ ਸਤਿਗੁਰ ਕਿਆ ਕਰੇ। ਗੁਰੂ ਸੱਚਾ ਵੀ ਹੋਵੇ ਤੇ ਕੀ ਕਰੇ? ਸੁਣੋ ਇੱਕ ਵਾਰ।
ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਰ।